ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜੈਸ਼ ਏ ਮੁਹੰਮਦ ਵੱਲੋਂ ਰਾਮ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਸੰਬੰਧੀ ਇੱਕ ਧਮਕੀ ਭਰੀ ਆਡੀਓ ਵੀ ਵਾਇਰਲ ਹੋਈ ਹੈ। ਹਾਲਾਂਕਿ ਲਿਵਿੰਗ ਇੰਡੀਆ ਇਸ ਆਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਵਾਇਰਲ ਆਡੀਓ 'ਚ ਜੈਸ਼ ਏ ਮੁਹੰਮਦ ਨੇ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੀ ਮਸਜਿਦ ਹਟਾ ਕੇ ਮੰਦਿਰ ਬਣਾ ਦਿੱਤਾ ਗਿਆ, ਹੁਣ ਇਸ ਨੂੰ ਅਸੀਂ ਬੰਬ ਨਾਲ ਉਡਾ ਦੇਵਾਂਗੇ। ਅੱਤਵਾਦੀ ਕਹਿ ਰਹੇ ਨੇ ਕਿ ਸਾਡੇ ਤਿੰਨ ਸਾਥੀ ਕੁਰਬਾਨ ਹੋਏ ਨੇ ਤੇ ਹੁਣ ਇਸ ਮੰਦਿਰ ਨੂੰ ਡੇਗਣਾ ਹੀ ਪਵੇਗਾ। ਇਸ ਆਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੁਰੱਖਿਆ ਤੇ ਖੁਫੀਆ ਤੰਤਰ ਹਰਕਤ 'ਚ ਆ ਗਿਆ ਹੈ। ਰਾਮ ਮੰਦਿਰ ਦੇ ਇਸ ਦੇ ਨਾਲ ਲੱਗਦੀਆਂ ਸੰਪਰਕ ਸੜਕਾਂ ਤੇ ਪ੍ਰਮੁੱਖ ਅਦਾਰਿਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇਸ ਸੰਗਠਨ ਦਾ ਨਾਂ ਦੋ ਹਜ਼ਾਰ ਪੰਜ 'ਚ ਰਾਮ ਮੰਦਿਰ ਭੂਮੀ ਕੰਪਲੈਕਸ ਤੇ ਹੋਏ ਅੱਤਵਾਦੀ ਹਮਲੇ 'ਚ ਸਾਹਮਣੇ ਆਇਆ ਸੀ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਵੀ ਇਸ ਅੱਤਵਾਦੀ ਸੰਗਠਨ ਨੇ ਧਮਕੀ ਦਿੱਤੀ ਸੀ। ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਕੇਂਦਰ ਸਰਕਾਰ ਇਸ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਨਵੇਂ ਪ੍ਰਬੰਧ ਕਰ ਰਹੀ ਹੈ। ਰਾਮ ਮੰਦਿਰ 'ਚ ਪ੍ਰਸਤਾਵਿਤ ਐਨਐਸਜੀ ਕੇਂਦਰੀ ਸੁਰੱਖਿਆ ਵਿਸਤਾਰ ਵੀ ਇਸ ਦੀ ਨਵੀਂ ਕੜੀ ਹੈ। ਅੱਤਵਾਦੀ ਧਮਕੀ ਤੋਂ ਬਾਅਦ ਰਾਮਨਗਰੀ ਅਲਰਟ ਮੋਡ ਤੇ ਹੈ। ਐਸਐਸਪੀ ਨੇ ਵੀ ਸੁਰੱਖਿਆ ਦਾ ਜਾਇਜ਼ਾ ਲੈਣ ਲਈ ਮਹਾਰਿਸ਼ੀ ਵਾਲਮੀਕੀ ਹਵਾਈ ਅੱਡੇ ਦਾ ਦੌਰਾ ਕੀਤਾ ਹੈ। ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਨਾਲ ਹੀ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ। ਹਾਲਾਂਕਿ ਉਹਨਾਂ ਨੇ ਅੱਤਵਾਦੀ ਸੰਗਠਨ ਤੋਂ ਖਤਰੇ ਬਾਰੇ ਅਣਜਾਣਤਾ ਪ੍ਰਗਟਾਈ ਹੈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜੈਸ਼ ਏ ਮੁਹੰਮਦ ਵੱਲੋਂ ਰਾਮ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਸੰਬੰਧੀ ਇੱਕ ਧਮਕੀ ਭਰੀ ਆਡੀਓ ਵੀ ਵਾਇਰਲ ਹੋਈ ਹੈ। ਹਾਲਾਂਕਿ ਲਿਵਿੰਗ ਇੰਡੀਆ ਇਸ ਆਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਵਾਇਰਲ ਆਡੀਓ 'ਚ ਜੈਸ਼ ਏ ਮੁਹੰਮਦ ਨੇ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੀ ਮਸਜਿਦ ਹਟਾ ਕੇ ਮੰਦਿਰ ਬਣਾ ਦਿੱਤਾ ਗਿਆ, ਹੁਣ ਇਸ ਨੂੰ ਅਸੀਂ ਬੰਬ ਨਾਲ ਉਡਾ ਦੇਵਾਂਗੇ। ਅੱਤਵਾਦੀ ਕਹਿ ਰਹੇ ਨੇ ਕਿ ਸਾਡੇ ਤਿੰਨ ਸਾਥੀ ਕੁਰਬਾਨ ਹੋਏ ਨੇ ਤੇ ਹੁਣ ਇਸ ਮੰਦਿਰ ਨੂੰ ਡੇਗਣਾ ਹੀ ਪਵੇਗਾ। ਇਸ ਆਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੁਰੱਖਿਆ ਤੇ ਖੁਫੀਆ ਤੰਤਰ ਹਰਕਤ 'ਚ ਆ ਗਿਆ ਹੈ। ਰਾਮ ਮੰਦਿਰ ਦੇ ਇਸ ਦੇ ਨਾਲ ਲੱਗਦੀਆਂ ਸੰਪਰਕ ਸੜਕਾਂ ਤੇ ਪ੍ਰਮੁੱਖ ਅਦਾਰਿਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇਸ ਸੰਗਠਨ ਦਾ ਨਾਂ ਦੋ ਹਜ਼ਾਰ ਪੰਜ 'ਚ ਰਾਮ ਮੰਦਿਰ ਭੂਮੀ ਕੰਪਲੈਕਸ ਤੇ ਹੋਏ ਅੱਤਵਾਦੀ ਹਮਲੇ 'ਚ ਸਾਹਮਣੇ ਆਇਆ ਸੀ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਵੀ ਇਸ ਅੱਤਵਾਦੀ ਸੰਗਠਨ ਨੇ ਧਮਕੀ ਦਿੱਤੀ ਸੀ। ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਕੇਂਦਰ ਸਰਕਾਰ ਇਸ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਨਵੇਂ ਪ੍ਰਬੰਧ ਕਰ ਰਹੀ ਹੈ। ਰਾਮ ਮੰਦਿਰ 'ਚ ਪ੍ਰਸਤਾਵਿਤ ਐਨਐਸਜੀ ਕੇਂਦਰੀ ਸੁਰੱਖਿਆ ਵਿਸਤਾਰ ਵੀ ਇਸ ਦੀ ਨਵੀਂ ਕੜੀ ਹੈ। ਅੱਤਵਾਦੀ ਧਮਕੀ ਤੋਂ ਬਾਅਦ ਰਾਮਨਗਰੀ ਅਲਰਟ ਮੋਡ ਤੇ ਹੈ। ਐਸਐਸਪੀ ਨੇ ਵੀ ਸੁਰੱਖਿਆ ਦਾ ਜਾਇਜ਼ਾ ਲੈਣ ਲਈ ਮਹਾਰਿਸ਼ੀ ਵਾਲਮੀਕੀ ਹਵਾਈ ਅੱਡੇ ਦਾ ਦੌਰਾ ਕੀਤਾ ਹੈ। ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਨਾਲ ਹੀ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ। ਹਾਲਾਂਕਿ ਉਹਨਾਂ ਨੇ ਅੱਤਵਾਦੀ ਸੰਗਠਨ ਤੋਂ ਖਤਰੇ ਬਾਰੇ ਅਣਜਾਣਤਾ ਪ੍ਰਗਟਾਈ ਹੈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜੈਸ਼ ਏ ਮੁਹੰਮਦ ਵੱਲੋਂ ਰਾਮ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਸੰਬੰਧੀ ਇੱਕ ਧਮਕੀ ਭਰੀ ਆਡੀਓ ਵੀ ਵਾਇਰਲ ਹੋਈ ਹੈ। ਹਾਲਾਂਕਿ ਲਿਵਿੰਗ ਇੰਡੀਆ ਇਸ ਆਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਵਾਇਰਲ ਆਡੀਓ 'ਚ ਜੈਸ਼ ਏ ਮੁਹੰਮਦ ਨੇ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੀ ਮਸਜਿਦ ਹਟਾ ਕੇ ਮੰਦਿਰ ਬਣਾ ਦਿੱਤਾ ਗਿਆ, ਹੁਣ ਇਸ ਨੂੰ ਅਸੀਂ ਬੰਬ ਨਾਲ ਉਡਾ ਦੇਵਾਂਗੇ। ਅੱਤਵਾਦੀ ਕਹਿ ਰਹੇ ਨੇ ਕਿ ਸਾਡੇ ਤਿੰਨ ਸਾਥੀ ਕੁਰਬਾਨ ਹੋਏ ਨੇ ਤੇ ਹੁਣ ਇਸ ਮੰਦਿਰ ਨੂੰ ਡੇਗਣਾ ਹੀ ਪਵੇਗਾ। ਇਸ ਆਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੁਰੱਖਿਆ ਤੇ ਖੁਫੀਆ ਤੰਤਰ ਹਰਕਤ 'ਚ ਆ ਗਿਆ ਹੈ। ਰਾਮ ਮੰਦਿਰ ਦੇ ਇਸ ਦੇ ਨਾਲ ਲੱਗਦੀਆਂ ਸੰਪਰਕ ਸੜਕਾਂ ਤੇ ਪ੍ਰਮੁੱਖ ਅਦਾਰਿਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇਸ ਸੰਗਠਨ ਦਾ ਨਾਂ ਦੋ ਹਜ਼ਾਰ ਪੰਜ 'ਚ ਰਾਮ ਮੰਦਿਰ ਭੂਮੀ ਕੰਪਲੈਕਸ ਤੇ ਹੋਏ ਅੱਤਵਾਦੀ ਹਮਲੇ 'ਚ ਸਾਹਮਣੇ ਆਇਆ ਸੀ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਵੀ ਇਸ ਅੱਤਵਾਦੀ ਸੰਗਠਨ ਨੇ ਧਮਕੀ ਦਿੱਤੀ ਸੀ। ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਕੇਂਦਰ ਸਰਕਾਰ ਇਸ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਨਵੇਂ ਪ੍ਰਬੰਧ ਕਰ ਰਹੀ ਹੈ। ਰਾਮ ਮੰਦਿਰ 'ਚ ਪ੍ਰਸਤਾਵਿਤ ਐਨਐਸਜੀ ਕੇਂਦਰੀ ਸੁਰੱਖਿਆ ਵਿਸਤਾਰ ਵੀ ਇਸ ਦੀ ਨਵੀਂ ਕੜੀ ਹੈ। ਅੱਤਵਾਦੀ ਧਮਕੀ ਤੋਂ ਬਾਅਦ ਰਾਮਨਗਰੀ ਅਲਰਟ ਮੋਡ ਤੇ ਹੈ।
ਐਸਐਸਪੀ ਨੇ ਵੀ ਸੁਰੱਖਿਆ ਦਾ ਜਾਇਜ਼ਾ ਲੈਣ ਲਈ ਮਹਾਰਿਸ਼ੀ ਵਾਲਮੀਕੀ ਹਵਾਈ ਅੱਡੇ ਦਾ ਦੌਰਾ ਕੀਤਾ ਹੈ। ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਨਾਲ ਹੀ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ। ਹਾਲਾਂਕਿ ਉਹਨਾਂ ਨੇ ਅੱਤਵਾਦੀ ਸੰਗਠਨ ਤੋਂ ਖਤਰੇ ਬਾਰੇ ਅਣਜਾਣਤਾ ਪ੍ਰਗਟਾਈ ਹੈ।